ਸਾਡੇ ਐਮਸੀ ਸਾਹਿਬਾਨ, ਸਾਡੇ ਪ੍ਰਧਾਨ, ਸਾਬਕਾ ਪ੍ਰਧਾਨ ਵੀ, ਮੌਜੂਦਾ ਪ੍ਰਧਾਨ ਵੀ, ਪ੍ਰਿੰਸ ਜੀ।
ਹੋ ਗਏ ਜੇ ਤੇ ਉਹ ਬੇੜੇ ਨੂੰ ਅੱਗੇ ਇਸ ਵਾਰ ਤੇ ਜਿਤਾ ਕੇ ਫਿਰ ਤੁਹਾਂ ਆਪਣਾ ਸਾਰਾ ਹੀ ਆਖਿਆ ਮੈਂ ਦੱਸਾਂਗਾ, ਫਿਰ ਪਤਾ ਲੱਗੇਗਾ ਵੀ ਮੈਂ ਵਰਕ ਕਰ ਰਿਹਾ ਕਿ ਨਹੀਂ ਕਰ ਰਿਹਾ।
ਆਂਦਾ ਉਦੋਂ ਕਿਸਾਨੀ ਅੰਦੋਲਨ ਤਾਂ ਚੱਲਿਆ ਸੀ ਵੀ ਕੋਈ ਦੱਸਣ ਵਾਲਾ ਕੋਈ ਨਹੀਂ ਸੀ। ਉਹਨਾਂ ਗਲਤ ਰਾਇ ਦਿੱਤੀ ਕਿ ਅਸੀਂ ਕਿਸਾਨਾਂ ਨੂੰ ਮਨਾ ਲਾਂਗੇ। ਉਹਨਾਂ ਨੂੰ ਉਤਾਰਿਆ ਪੰਜਾਬ ਦੇ ਵਿੱਚ ਵੀ ਤੁਸੀਂ ਤਾਂ ਦੱਸਣਾ ਵੀ ਲੋਕ ਕੀ ਚਾਹੁੰਦੇ ਨੇ, ਤੇ ਮੈਂ ਲਿਖ ਕੇ ਦੇ ਦਿੱਤਾ ਵੀ ਲੋਕ ਚਾਹੁੰਦੇ ਨੇ ਯੂਨੀਵਰਸਿਟੀ ਤੋੜ ਭੰਨ ਨਹੀਂ ਕਰਨੀ ਚਾਹੀਦੀ, ਜਿਉਂ ਦੀ ਤਿਉਂ ਰਹਿਣ ਦਿਓ।
ਨਰਿੰਦਰ ਭਾਈ ਮੋਦੀ ਜਿੰਦਾਬਾਦ, ਅਮਰਪਾਲ ਬੋਨੀ ਜਿੰਦਾਬਾਦ।
ਭਾਈ ਸਾਹਮਣੇ ਦੇਖੋ, ਬੋਨੀ ਭਾਜੀ ਸਾਹਮਣੇ।
ਇੱਕ ਮਿੰਟ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਕਰਨਵੀਰ ਜੀ, ਕਰਨਵੀਰ ਜੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਮਿੱਠੂ ਜੀ, ਬੋਲੇ ਸੋ ਨਿਹਾਲ।
ਅੱਜ ajnala ਵਿਖੇ ਵਾਰਡ ਨੰਬਰ 14 'ਚ ਮੇਰੇ ਵੱਡੇ ਭਰਾ ਸਰ ਰਛਪਾਲ ਸਿੰਘ ਬੰਟੀ ਸ਼ਾਹ ਜੀ, ਜਿਨ੍ਹਾਂ ਨੇ ਅੱਜ ਸਾਰੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਸਮੁੱਚੀ ਟੀਮ ਨੂੰ, ਅਜਨਾਲੇ ਸ਼ਹਿਰ ਦੀ, ਅਜਨਾਲੇ ਸਰਕਲ ਦੀ ਸ਼ਹਿਰ ਦੀ ਟੀਮ ਨੂੰ ਸੱਦ ਕੇ ਸਾਰਿਆਂ ਦਾ ਮਾਣ ਤਾਣ ਕੀਤਾ ਆ ਤੇ ਵਿਸ਼ਵਾਸ ਦਿਵਾਇਆ ਕਿ ਤਕੜੇ ਹੋ ਕੇ ਜਿਹੜੀਆਂ ਲੋਕ ਭਲਾਈ ਨੀਤੀਆਂ ਸੈਂਟਰ ਸਰਕਾਰ ਦੀਆਂ, ਮੋਦੀ ਸਾਹਿਬ ਦੀਆਂ, ਗਰੀਬਾਂ ਤੱਕ ਪਹੁੰਚਾਵਾਂਗੇ, ਲੋਕਾਂ ਦੇ ਦੁੱਖ ਸੁੱਖ ਦੇ ਭਾਈਵਾਲ ਹੋਵਾਂਗੇ। ਤੇ ਕਈ ਪਰਿਵਾਰ ਵੀ ਇਹਨਾਂ ਨੇ ਸਾਡੇ ਨਾਲ ਸ਼ਾਮਲ ਕਰਾਏ ਨੇ। ਇਹ ਤਾਂ ਪਹਿਲਾਂ ਹੀ ਸਾਡੇ ਪਰਿਵਾਰ ਨਾਲ ਹੀ ਤਗੜੇ ਹੋ ਕੇ ਅਸੀਂ ਜੋ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਨੇ, ਲੋਕ ਹਿੱਤ ਨੀਤੀਆਂ ਤੇ ਜਿਹੜੀਆਂ ਇਸ ਪੰਜਾਬ ਸਰਕਾਰ ਦੀਆਂ ਲੋਕ ਮਾੜੂ ਨੀਤੀਆਂ, ਉਹਨਾਂ ਨੂੰ ਲੋਕਾਂ ਨੂੰ ਸੁਚੇਤ ਕਰਕੇ ਆਉਣ ਵਾਲੀ ਜਿਹੜੀ ਵਿਧਾਨ ਸਭਾ ਆ 27 ਦੇ ਵਿੱਚ, ਉਹ 'ਚ ਨਰਿੰਦਰ ਮੋਦੀ ਭਾਰਤੀ ਜਨਤਾ ਪਾਰਟੀ ਸਰਕਾਰ ਬਣਾ ਕੇ, ਕਿਉਂਕਿ ਇਹ ਬੜੇ ਸੂਝਵਾਨ ਹੈ, ਲੋਕਾਂ ਨੇ ਮਨ ਬਣਾਇਆ। ਪੰਜਾਬ ਕਰਜ਼ੇ ਥੱਲੇ ਡੁੱਬਿਆ ਪਿਆ, 4 ਲੱਖ ਕਰੋੜ ਦੇ ਕਰਜ਼ੇ ਦਾ ਅੱਜ ਦੀ ਤਰੀਕ ਕਰਜ਼ਾ ਆ। ਜੋ ਮੈਨੂੰ ਆਸ ਹੈ ਕਿ ਸਾਲ ਦੇ ਵਿੱਚ ਇਹਨਾਂ 4.5, 5 ਲੱਖ ਕਰੋੜ ਇਹਨਾਂ ਨੰਗਾਂ ਨੇ, ਇਹਨਾਂ ਠੱਗਾਂ ਨੇ ਲੈ ਜਾਣਾ ਕਰਜ਼ਾ, ਤੇ ਇਹ ਕਰਜ਼ੇ ਰਹਿਤ ਪੰਜਾਬ ਤਦ ਹੀ ਹੋਣਾ ਜੇ ਆਪਣਾ ਡਬਲ ਇੰਜਨ ਦੀ ਸਰਕਾਰ ਹੋਊਗੀ। ਤੇ ਜਿਹੜੀਆਂ ਅੱਜ ਤਰ੍ਹਾਂ ਹੜ੍ਹ, ਜਿਹੜਾ ਹੜ੍ਹ ਆਇਆ ਆਪਣਾ, ਆਪਾਂ ਕੁਦਰਤ ਦੇ ਕਹਿਰ ਤੇ ਕਹਿੰਦੇ ਹੀ ਆ, ਪਰ ਸਰਕਾਰ ਦੀ ਬੜੀ ਵੱਡੀ ਨਲਾਇਕੀ ਆ, ਕੋਈ ਪ੍ਰਬੰਧ ਨਹੀਂ ਹੋਏ, ਬੇੜਾ ਗਰਕ ਹੋਇਆ ਪਿਆ ਸੀ। ਕੋਈ ਨਾਲਿਆਂ ਦੀਆਂ, ਧੁੱਸੀਆਂ ਦੀਆਂ, ਆਪਣੇ ਸੱਕੀਆਂ ਦੀਆਂ, ਸੂਇਆਂ ਦੀਆਂ, ਬੰਨਾਂ ਦੀਆਂ ਕੋਈ ਸਫਾਈ ਨਹੀਂ ਹੋਈ। ਆਹ ਜਿਹੜੀ ਡੀਸੀ ਮੈਡਮ ਆ, ਉਹ ਸਵਾਏ ਝੂਟੇ ਲੈਣ ਤੋਂ ਲੋਕਾਂ ਨੂੰ ਗੁੰਮਰਾਹ ਕਰਕੇ ਉਹਨੂੰ ਵੇਖੋ, ਉਹਨੂੰ ਕੀ ਪੋਸਟ ਦਿੱਤੀ ਆ। ਜੇ ਜਾਂ ਡੀਸੀ ਜ਼ਿਲ੍ਹੇ ਦੀ ਮਾਂ ਹੁੰਦੀ ਆ, ਉਹਨੂੰ ਹੋਰ ਤਗੜਾ ਮਹਿਕਮਾ ਲੁੱਟਣ ਲਈ ਦੇ ਦਿੱਤਾ ਮੁਹਾਲੀ 'ਚ। ਉਹਨੂੰ ਹੋਰ ਤਕੜਾ ਮਹਿਕਮਾ ਉੱਥੇ ਗਮਾਡਾ 'ਚ ਭੇਜਤਾ ਕਿ ਤੂੰ ਤਗੜਾ ਹੋ ਕੇ ਹੋਰ ਪੰਜਾਬ ਦਾ ਬੇੜਾ ਗਰਕ ਕਰ, ਇੱਥੇ ਢਿੱਡ ਨਹੀਂ ਭਰਿਆ, ਲੋਕ ਮਰੇ ਨਹੀਂ, ਉੱਥੇ ਹੋਰ ਤੂੰ ਬਾਹਰ ਲੁੱਟ, ਤਗੜੇ ਹੋ ਕੇ ਲੁੱਟ ਤੇ ਸਾਨੂੰ ਲੁਟਾ। ਮੇਰਾ ਕਹਿਣ ਤੋਂ ਭਾਵ ਇਹ ਆ ਕਿ ਅਜਨਾਲੇ ਹਲਕੇ ਦੀ ਕਿਸਮਤ ਮਾੜੀ, ਜਿਹੜਾ ਐਮਐਲਏ ਵਿਧਾਇਕ ਬਣਾਇਆ ਸੀ ਕਿ ਉਸ ਦੀ ਪਾਰਟੀ ਨੇ ਇਹਨੂੰ ਵਜ਼ੀਰੀ ਤੋਂ ਹੀ ਲਾਹਤਾ। ਪਹਿਲੀ ਗੱਲ ਤੇ ਇਹਨੂੰ ਆਪਣੇ ਮਹਿਕਮੇ ਦਾ ਨਹੀਂ ਪਤਾ, ਤੇ ਜਿਹਨੂੰ ਨਲਾਇਕ ਨੂੰ ਆਪਣੀ ਸੀਟ ਦਾ ਨਹੀਂ ਪਤਾ, ਆਪਣੇ ਫਰਜ਼ਾਂ ਦਾ ਨਹੀਂ ਪਤਾ, ਤੇ ਸਵਾਏ ਰੇਤਾ ਵਿਕਾਉਣ ਤੋਂ, ਸਵਾਏ ਨਸ਼ੇ ਵਿਕਾਉਣ ਤੋਂ, ਸਵਾਏ ਗੁੰਡਾਗਰਦੀਆਂ ਕਰਾਉਣ ਤੋਂ, ਸਵਾਏ ਪੈਸੇ ਲੁੱਟਣ ਤੋਂ, ਸਾਰਾ ਟੱਬਰ ਇੱਥੇ ਆਉਂਦਾ ਆ।
ਪੈਸੇ ਲੁੱਟ ਕੇ ਲੈ ਜਾਂਦਾ ਆ। ਕਣਕ ਦੀ ਨੀਤੀ ਆ, 74 ਕਰੋੜ ਰੁਪਇਆ ਸੈਂਟਰ ਨੇ 5 ਲੱਖ ਏਕੜ ਦੇ ਹਿਸਾਬ ਨਾਲ ਕਣਕ ਦਾ ਬੀਜ ਭੇਜਿਆ ਆ। ਤੇ ਇਹ ਸਰਕਾਰ ਦੇ ਕਾਇਦੇ ਕਾਨੂੰਨ ਹੁੰਦੇ, ਸੰਵਿਧਾਨ ਹੁੰਦਾ ਕਿ ਕਨਸਟੀਟਿਊਸ਼ਨ ਹੁੰਦਾ। ਸੈਂਟਰ ਨੇ ਉਹ ਜਿਹੜੇ ਪੰਜਾਬ ਸਰਕਾਰ ਨੂੰ ਭੇਜਤਾ ਬੀ, ਇਹ ਪੰਜਾਬ ਸਰਕਾਰ ਉਹ ਬੀ ਵੰਡਦੀ ਪਈ ਆ। ਤੇ 3600 ਕੱਚੇ ਮਕਾਨ ਦੇ 1,60,000 ਰੁਪਏ ਦਾ ਸੈਂਟਰ ਨੇ ਪੈਸੇ ਭੇਜਤੇ ਆ। ਇਹ ਲੋਕਾਂ ਨੂੰ ਦੱਸਦੇ ਹੀ ਨਹੀਂ ਆ, ਇਹ ਗੁੰਮਰਾਹ ਕਰਦੇ ਪਏ ਆ, ਕਿਉਂਕਿ ਪਹਿਲਾਂ 5 ਸਾਲ ਕਾਂਗਰਸ ਦੀ ਸਰਕਾਰ ਰਹੀ ਆ, ਹੁਣ ਦਾ ਤੇ ਆਪ ਦੀ ਸਰਕਾਰ ਰਹੀ ਆ। ਜਿਹੜੀਆਂ ਸੈਂਟਰ ਦੀਆਂ ਮੋਦੀ ਸਾਹਿਬ ਦੀਆਂ ਸਕੀਮਾਂ ਨੇ, ਭਾਰਤੀ ਜਨਤਾ ਪਾਰਟੀ ਸਕੀਮਾਂ ਲੋਕਾਂ ਤੱਕ ਆਉਣ ਨਹੀਂ ਦਿੰਦੇ, ਪਰ ਲੋਕ ਬੜੇ ਸਿਆਣੇ ਹੋ ਗਏ ਆ। ਆ ਮੈਨੂੰ ਯਾਦ ਆ, ਅਸੀਂ ਆ ਤਰਨਤਾਰਨ ਇਲੈਕਸ਼ਨ, ਬਾਈ ਇਲੈਕਸ਼ਨ ਉੱਥੇ ਜਾ ਕੇ ਸੇਵਾ ਕਰਦੇ ਪਏ ਆ। ਉੱਥੋਂ ਦੇ ਪ੍ਰਧਾਨ ਨੇ ਸਰਜੀਤ ਸਿੰਘ, ਜਿਹਨੂੰ ਟਿਕਟ ਮਿਲੀ ਆ, ਉੱਥੋਂ ਲੜਦਾ ਪਿਆ ਆ। ਉਹਨੇ 85 ਦਿਨ ਉੱਥੇ ਮੁਹਿੰਮ ਚਲਾਈ ਹੈ, ਜਿਹੜੀਆਂ ਲੋਕ ਭਲਾਈ ਨੀਤੀਆਂ ਨੇ ਜਿਹੜੇ ਇੱਥੇ ਆਪਾਂ ਬੂਥਾਂ ਤੇ ਖੜਦੇ ਪਏ ਆ। ਤੇ ਗਰੀਬ ਲੋਕ ਠੋਕ ਕੇ ਭਾਰਤੀ ਜਨਤਾ ਪਾਰਟੀ ਦੀ ਗੱਲ ਕਰਦੇ ਪਏ ਤਰਨਤਾਰਨ ਦੇ ਵਿੱਚ। ਤੁਹਾਨੂੰ ਸੱਚੀ ਗੱਲ ਦੱਸਾਂ, ਜਿਹੜੀ ਜੇ ਉਹ ਮੈਂ ਉੱਥੇ ਮਹਿਸੂਸ ਕੀਤਾ, ਜਿਹੜੇ ਗਰੀਬ ਆ, ਜਿਹਦਾ ਤੁਸੀਂ ਸੇਵਾ ਕਰੋਗੇ ਲੋਕ ਆਪੇ ਤੁਹਾਡੀ ਗੱਲ ਕਰਨਗੇ। ਤੇ ਤੁਹਾਨੂੰ ਯਾਦ ਆ, ਇੱਥੇ ਅਸੀਂ 2-3 ਦਿਨ ਹੀ ਲਾਇਆ ਸੀ ਤੇ ਮੈਨੂੰ ਚੁੱਕ ਕੇ ਰਮਦਾਸ ਥਾਣੇ ਇਹਨਾਂ ਨੇ ਲੈ ਗਏ। ਮੈਨੂੰ ਚੁੱਕ ਕੇ ਸਵੇਰੇ ਲੈ ਗਏ ਥੋਬੇ ਤੋਂ ਤੇ ਸ਼ਾਮ ਤੱਕ ਉੱਥੇ ਮੈਨੂੰ ਬਹਾਇਆ ਤੇ ਸ਼ਾਮੀ ਛੱਡਤਾ। ਦੇਖਣਾ ਤੇ ਚੁੱਕ ਚੰਗੀ ਤਰ੍ਹਾਂ ਦੇ, ਜਦੋਂ ਕਿਤੇ ਸਾਡੀ ਵਾਰੀ ਆਈ ਨਾ ਅੱਵਲ ਤੇ ਤੂੰ ਭੱਜਣਾ ਅਮਰੀਕਾ ਨੂੰ। ਤੇ ਜੇ ਕਿਤੇ ਆ ਤੁਸੀਂ ਮੇਰੇ ਤੇ ਆ ਪਿੱਛੇ ਇਲੈਕਸ਼ਨ ਹੋਈ ਸੀ ਅਜਨਾਲੇ ਸ਼ਹਿਰ ਦੇ ਵਿੱਚ ਆਪਣੀ ਆ ਐਮਸੀਆਂ ਦੀ, ਕੌਂਸਲਰਾਂ ਦੀ, ਤੇ ਸਾਡੇ 10-12 ਜਣਿਆਂ ਦੇ ਰੇਤਾ ਚੋਰੀ ਦਾ ਪਰਚਾ ਕਰਤਾ ਇਸ ਐਮਐਲਏ ਨੇ। ਕਹਿੰਦਾ ਮੈਂ ਨਜਾਇਜ਼ ਪਰਚੇ ਨਹੀਂ ਕਰਦਾ 10-12 ਜਣਿਆਂ ਦੇ। ਤੇ ਚੋਰ ਆਪ ਆ, ਚੋਰ ਇਹ ਟੱਬਰ ਆ, ਤੇ ਪਰਚੇ ਸਾਡੇ ਤੇ ਕਰਾਉਂਦਾ ਪਿਆ। ਤੇ ਮੈਂ ਤੇ ਹੈਰਾਨ, ਚੁੱਕ ਕੇ ਸਾਨੂੰ ਅੰਦਰ ਭੇਜਿਆ ਕੀਤਾ ਸੀ ਤੇ ਸ਼ਰੇਆਮ ਫਿਰਦੇ ਪਏ ਹੁਣ ਵੀ। ਜੇ ਤੇਰੇ ਤੇ ਜਾਨ ਆ, ਜੇ ਜੁਰਤ ਆ, ਭੇਜ। ਤੇ ਗੱਲ ਸੁਣ ਲਾ, ਇਹ ਸਦਾ ਸਰਕਾਰ ਰਹਿਣੀ ਆ। ਕੱਲ੍ਹ ਨੂੰ ਕਦੇ ਸਾਡਾ ਸਮਾਂ ਆਇਆ ਨਾ, ਤੂੰ ਉਹਦੇ ਪਰਚਾ ਕੀਤਾ, ਤੈਨੂੰ ਚੁੱਕ ਕੇ ਮੈਂ ਅੰਦਰ ਆਪ ਖੜੂੰਗਾ, ਵੇਖੀ ਨਾ ਬਣੂ ਫਿਰ ਗੱਲ ਕਰੀ ਮੈਂ ਤੈਨੂੰ ਮੈਂ ਆਪ ਭੇਜੂ ਅੰਦਰ। ਤੈਨੂੰ ਦੱਸੂ ਪਰ ਨਜਾਇਜ਼ ਪਰਚੇ, ਇਹ ਧੱਕੇਸ਼ਾਹੀ ਤੇ ਗੁੰਡਾਗਰਦੀ ਕਰੀ ਕਰੀ ਦੀ, ਜਿਹੜੀ ਤੂੰ ਫੀਮ ਖਾ ਕੇ ਥੱਥ ਬਣਾ ਕਰਦਾ, ਤੂੰ ਹਸਪਤਾਲਾਂ ਹੀ ਦਾਖਲ ਰਹਿੰਦਾ ਫੀਮ ਖਾ ਕੇ ਗਲੂਕੋਸ ਲਾਉਣਾ, ਉਹ ਵੀ ਮੇਰੇ ਕੋਲ ਤੇਰੀਆਂ ਆ ਗਈਆਂ ਜਿੱਥੇ ਤੂੰ ਜਾਂਦਾ, ਜਿੱਥੇ ਤੂੰ ਫੀਮ ਖਾ ਕੇ ਹਸਪਤਾਲਾਂ 'ਚ ਲੰਮੇ ਪੈਂਦਾ, ਤੂੰ ਤੇ ਹੈਗਾ ਹੀ ਨਸ਼ਈ ਆ। ਤੂੰ ਤੇ ਸ਼ਰਾਬਾਂ ਕਢਾਉਂਦਾ ਆ, ਨਸ਼ੇ ਵਿਕਾਉਂਦਾ ਆ, ਰੇਤਾ ਵਿਕਾਉਂਦਾ, ਚੋਰੀ ਕਰਾਉਂਦਾ ਆ ਤੇ ਆਪਣੇ ਵਰਕਰਾਂ ਨੂੰ ਮਾਰਦਾ ਤੇ ਸਰਮਾਏਦਾਰਾਂ ਨੂੰ ਤੂੰ ਪੈਸੇ ਇਕੱਠੇ ਕਰਦਾ ਪਿਆ। ਦੱਸੋ ਝੂਠ ਆ? ਮੇਰੇ ਕੋਲ ਤਾਂ ਇੱਕ ਇੱਕ ਸਬੂਤ ਹੈ, ਮੈਂ ਦੇ ਦੂੰਗਾ ਜੋ ਇਹ ਕਰਦਾ ਪਿਆ ਅਜਨਾਲੇ ਹਲਕੇ ਜੋ ਲੁੱਟ ਖਸੁੱਟ ਇਹਨੇ ਪਾਈ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਅਜਨਾਲੇ ਵਾਲਿਆਂ ਨੂੰ, ਇਹਦੇ ਕੋਲ ਡਰਨ ਦੀ ਨਹੀਂ ਲੋੜ, ਇਹ ਜਾਂਦੀ ਭਾਰਤ ਦਾ, ਇਹ ਬਾਈ ਕੋਈ ਬਚ ਕੇ ਰਹੋ। ਉਹ ਇੱਕ ਕਹਿੰਦੇ ਨਾ, ਉਹ ਇਹ ਦਿਨ ਮਾੜੇ ਹੋਣ ਤੇ ਊਠ ਤੇ ਚੜ੍ਹੇ ਕੁੱਤਾ ਵੱਢ ਜਾਂਦਾ, ਇਹਦੇ ਕੋਲ ਬਚ ਕੇ ਰਹੋ, ਇੰਨਾ ਹੀ ਬੜਾ। ਇਹਦੇ ਵੱਸ ਕੁਛ ਨਹੀਂ ਜੇ, ਇਹ ਕੁਛ ਨਹੀਂ ਕਰ ਸਕਦਾ। ਬਹੁਤ ਬਹੁਤ ਧੰਨਵਾਦ।
ਆਉਣ ਵਾਲੇ ਦਿਨਾਂ 'ਚ ਹੋਰ ਵੀ ਜੁਆਇਨਿੰਗਸ ਹੋ ਸਕਦੀਆਂ ਨੇ।
ਮੈਂ ਕਹਿੰਦਾ ਗੁਰੂ ਰਾਮਦਾਸ ਪਾਤਸ਼ਾਹ ਦੀ, ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ, ਸਾਡੇ ਕੋਲ ਟਾਈਮ ਨਹੀਂ ਹੋਣਾ ਜਿਹਨਾਂ ਲੋਕਾਂ ਨੇ ਸਾਨੂੰ ਪਿਆਰ ਕਰ ਰਹੇ ਆ।
ਕਾਰਨ ਕੀ ਮੰਨਦੇ ਹੋ, ਇੰਨੇ ਲੋਕ ਕਿਉਂ ਧੜਾ ਧੜ ਜੁੜ ਰਹੇ ਨੇ?
ਇਹਨਾਂ ਦੀ ਗੁੰਡਾਗਰਦੀ, ਲਾਅ ਐਂਡ ਆਰਡਰ ਦਾ ਬੇੜਾ ਗਰਕ ਹੋਇਆ ਪਿਆ। ਨੌਜਵਾਨ ਪੀੜ੍ਹੀ ਜਿਹੜੀ ਸੜਕਾਂ ਤੇ ਆਈ ਪਈ ਆ। ਆ ਤਰਨਤਾਰਨ 'ਚ ਕੋਈ ਦਿਨ ਨਹੀਂ ਜਿੱਥੇ ਮੁਲਾਜ਼ਮਾਂ ਨੇ ਜਾਮ ਨਹੀਂ ਲਾਏ।
ਐਸਐਸਪੀ ਵੀ ਸਸਪੈਂਡ ਕਰ ਦਿੱਤੀ ਗਈ।
ਮੈਂ ਕਹਿੰਦਾ ਇਹਨਾਂ ਦਾ ਬੇੜਾ, ਜੇ ਸਰਕਾਰ ਆਪਣੀ ਐਸਐਸਪੀ ਨਹੀਂ ਸਾਂਭ ਸਕਦੀ, ਦੋ ਡੀਐਸਪੀ ਵੀ ਉਹਨਾਂ ਲਾਈਨ ਹਾਜ਼ਰ ਕੀਤੇ ਪਏ ਆ ਇਲੈਕਸ਼ਨ ਦੌਰਾਨ, ਤੇ ਦੱਸੋ ਇਹ ਸਰਕਾਰ ਕਾਹਦੀ ਆ? ਇਹ ਸ਼ਰਮ ਸਰਕਾਰ ਦੇ ਵਿੱਚ ਆਪਣੇ ਐਸਐਸਪੀ ਨਾ ਰੱਖ ਸਕਣ, ਆਪਣੇ ਡਿਪਟੀ ਨਾ ਰੱਖ ਸਕਣ, ਤੇ ਦੱਸੋ ਇਹ ਸਰਕਾਰ ਨੇ ਚਲਾਉਣਾ। ਇਹ ਤੇ ਇੱਕ ਨਕਾਤੀ ਪ੍ਰੋਗਰਾਮ ਹੈ ਲੁੱਟਣ ਦਾ। ਆ ਕੇਜਰੀਵਾਲ ਹੜ੍ਹਾਂ ਦੇ ਦੌਰਾਨ ਗੁਜਰਾਤ ਭੱਜ ਗਿਆ ਸੀ ਤੇ ਆਹ ਜਿਹੜਾ ਇੱਥੋਂ ਪੰਜਾਬ ਵਾਲਾ ਉਹ ਹਸਪਤਾਲ ਦਾਖਲ ਹੋ ਗਿਆ ਸੀ, ਤੇ ਚਲੋ ਪਾਣੀ ਉਤਰ ਗਿਆ, ਲੋਕਾਂ ਨੇ ਆਪਣੇ ਬਚਾਅ ਕਰਦੇ, ਸਮਾਜ ਸੇਵੀ ਸੰਸਥਾਵਾਂ ਨੇ ਸਾਡੀ ਸੇਵਾ ਕਰਤੀ ਹਲਕੇ ਦੀ, ਉਦੋਂ ਇਹ ਫਿਰ ਨਿਕਲ ਗਏ, ਕੱਛੂ ਕੁੰਮੇ ਵਾਂਗੂ ਬਾਹਰ ਨਿਕਲ ਕੇ ਆਣ ਕੇ ਫਿਰ ਹੌਲੀ ਹੌਲੀ ਤੁਰਨ ਲੱਗ ਪਏ। ਤੇ ਹੁਣ ਆਪਣੇ ਆਪ ਨੂੰ ਹਿਰਨ ਸਮਝਦੇ ਪਏ। ਪਹਿਲਾਂ ਲੁਕ ਜਾਂਦੇ, ਚੱਡਿਆਂ 'ਚ ਪੂਛ ਲੈ ਗਏ ਆ, ਹੁਣ ਚੱਡਿਆਂ 'ਚ ਪੂਛ ਲੈ ਕੇ ਨਿਕਲ, ਹੁਣ ਤਰਨਤਾਰਨ ਬੈਠੇ ਪਏ। ਪਰ ਤਰਨਤਾਰਨ ਦੇ ਲੋਕਾਂ ਨੇ ਫੈਸਲਾ ਕੀਤਾ ਪਿਆ, ਕੀ ਪਤਾ ਕਿ ਚੱਬਾ ਰਿਜ਼ਲਟ ਹੀ ਨਾ ਆ ਜੇ, ਇਹ ਵੀ ਕੋਈ ਪਤਾ ਨਹੀਂ ਜੀ। ਲੋਕ ਪੰਥਕ ਸੀਟ ਹੈ, ਪੰਥਕ ਇਲਾਕਾ, ਪਤਾ ਨਹੀਂ ਕੀ ਬਣ ਜਾਣਾ ਉੱਥੇ। ਗੱਲ ਤੇ ਸਮੇਂ ਦੀ ਆ, ਪਰ ਮੈਂ ਹੱਥ ਜੋੜ ਕੇ ਬੇਨਤੀ ਜੇ, ਇਹ ਜਾਂਦੀ ਬਹਾਰ ਦੇ ਜੇ, ਇਹਨਾਂ ਦੇ ਆਖੇ ਗਲੀ ਵੀ ਨਹੀਂ ਜੀ ਲੱਗਣੀ। ਤਗੜੇ ਹੋ ਕੇ ਪੰਜਾਬ ਬਾਰੇ ਸੋਚੋ, ਪੰਜਾਬੀਅਤ ਬਾਰੇ ਸੋਚੋ। ਜੇ ਪੰਜਾਬ ਨੂੰ ਆਰਥਿਕ ਤੌਰ ਤੇ ਲਿਆਉਣਾ ਜੇ, ਜੇ ਪੰਜਾਬ 'ਚ ਗਰੀਬੀ ਦੂਰ ਕਰਾਉਣੀ ਜੇ, ਕਿਸਾਨੀ ਦੀ ਭਲਾ ਕਰਾਉਣਾ ਜੇ, ਜੇ ਗਰੀਬਾਂ ਨੂੰ ਇਹਨਾਂ ਲੋਕ ਭਲਾਈ ਸਕੀਮਾਂ ਦਵਾਉਣੀਆਂ ਜੇ, ਇਹ ਭਾਰਤੀ ਜਨਤਾ ਪਾਰਟੀ ਦੇ ਸਕਦੀ ਹੈ, ਡਬਲ ਇੰਜਨ ਸਰਕਾਰ। ਅਖੀਰ ਤੇ ਮੈਂ ਸਰ ਰਛਪਾਲ ਸਿੰਘ ਦਾ, ਬੰਟੀ ਸ਼ਾਹ ਜੀ ਦਾ, ਸਮੁੱਚੇ ਪਰਿਵਾਰਾਂ ਦੇ ਨਾਲ ਧੰਨਵਾਦ ਕਰਦਾ ਜਿਹੜੇ ਸਾਡੇ ਇਸ ਸਮੇਂ 'ਚ ਸਾਡੇ ਨਾਲ ਤਕੜੇ ਹੋ ਕੇ ਤੁਰਨ ਲੱਗੇ ਆ। ਇਹਨਾਂ ਨੂੰ ਮੈਂ ਵਿਸ਼ਵਾਸ ਦਵਾਉਂਦਾ ਕਿ ਤੁਹਾਡੇ ਹਰ ਦੁੱਖ ਸੁੱਖ 'ਚ ਭਾਈਵਾਲ ਹੋਵਾਂਗੇ ਤੇ ਤਕੜੇ ਹੋ ਕੇ ਤੁਹਾਡਾ ਸਾਥ ਦੇਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇਸੇ ਪਾਰਟੀ ਦਾ ਹੀ ਹਾਂ ਜੀ। ਉਹ ਜੋ ਉਦੋਂ ਹਵਾ ਖਿਲਾਫ ਸੀ ਕਿਸਾਨੀ ਅੰਦੋਲਨ ਕਰਕੇ ਘਰ ਬਹਿਣਾ ਪਿਆ ਸਾਲ ਡੇਢ ਸਾਲ। ਮੈਂ ਕੋਈ ਪਾਰਟੀ ਜੁਆਇਨ ਨਹੀਂ ਕੀਤੀ। ਤੁਸੀਂ ਕੋਈ ਆਡੀਓ ਵੀਡੀਓ ਕੋਈ ਨਹੀਂ ਮੈਨੂੰ ਤੇ ਵਿਖਾ ਸਕਦੇ। ਤੇ ਮਿਸਟੇਕ ਜ਼ਰੂਰ ਹੋਈ ਸੀ, ਅੱਜ ਦੂਰ ਕੀਤੀ ਆ। ਇਹਨਾਂ ਦਾ ਰਹਿਣਾ ਆ ਤੇ ਹੁਣ ਮਿਹਨਤ ਕਰਾਂਗੇ ਤੇ ਇਲੈਕਸ਼ਨ ਆਉਣਗੀਆਂ, ਇਲੈਕਸ਼ਨ ਦੱਸਣਗੀਆਂ। ਜਿਹੜੀ ਅੱਜ ਗੱਲ ਸੀ ਨਾ ਸ਼ਾਮਲ ਹੋਣ ਦੀ, ਮਿੱਤਰ ਮੇਰੇ ਨਾਲ ਬੜੇ ਆ ਪੂਰੇ, ਪਰ ਉਹ ਸਮੇਂ ਕਰਕੇ ਥੋੜ੍ਹਾ ਆਖਿਆ ਸਾਨੂੰ, ਮੈਂ ਕੋਈ ਗੱਲ ਨਹੀਂ ਆ।
ਕਿੰਨੇ ਪਰਿਵਾਰ ਸ਼ਾਮਲ ਹੋਏ ਨੇ?
ਅੱਜ 6-7 ਹੋਏ ਆ।
ਨਗਰ ਪੰਚਾਇਤ ਅਜਨਾਲਾ ਦੇ ਕਰੀਬੀ ਹੋ ਤੁਸੀਂ, ਨਾਲ ਰਹਿੰਦੇ ਰਹੇ ਹੋ ਤੇ
ਪ੍ਰਧਾਨ ਦੇ ਕਾਫੀ ਸਪੋਰਟ ਵੀ ਤੁਸੀਂ
ਨਹੀਂ, ਉਹ ਭਰਾ ਜੀ ਭਰਾ ਰਹਿਣੇ ਆ।
ਸਪੋਰਟ ਕੀਤੀ ਪਹਿਲਾਂ, ਤੁਸੀਂ ਬੜੀ ਸਪੋਰਟ ਕੀਤੀ ਉਹਦੀ।
ਵੇਖੋ ਜੀ, ਉਹ ਚਲੋ ਤਾਂ ਕੀ ਆ, ਭਰਾ ਆ, ਭਰਾ ਰਹਿਣਾ ਆ।
ਤੁਹਾਡੇ ਗੁਆਂਢ 'ਚ ਨੇ।
ਕੀਤੀ ਕਿੰਨੇ ਨਹੀਂ ਦੱਸੀ, ਸਾਰਿਆਂ ਨੇ ਕੀਤੀ ਆ, ਸਾਰਿਆਂ ਕੀਤੀ ਆ ਜੀ।
ਤੇ ਸਾਡਾ ਇਹ ਛੋਟਾ ਜਿਹਾ ਸ਼ਹਿਰ ਆ, ਸਾਡਾ ਭਾਈਚਾਰਾ, ਅਸੀਂ ਸਾਡੀਆਂ ਖੁਸ਼ੀਆਂ ਗਮੀਆਂ ਸਾਂਝੀਆਂ ਨੇ, ਆਂਢ ਗੁਆਂਢੀ ਭਰਾ ਆ ਆਪਣਾ। ਤੇ ਚਲੋ ਆਂਦੇ ਘਰ ਦਾ ਭੇਤੀ ਲੰਕਾ ਢਾਵੇ। ਜੇ ਹੁਣ ਕੋਈ 5-7 ਬੰਦੇ ਖਾਸ ਨਹੀਂ ਆਏ ਹੋਣਗੇ, ਕਹਿੰਦਾ ਮੇਰੇ ਭਰਾ ਨੇ ਫੋਨ ਵੀ ਕੀਤਾ ਵੀ ਨਾ ਜਾਇਓ ਹੈਂ, ਤੇ ਨਾ ਜਾਇਓ ਯਾਰ ਸ਼ਾਹ ਨਾ ਜਾਇਓ। ਉਹ 10 ਦਿਨ ਨੂੰ ਗਏ ਨੇ ਤੇ ਕੋਈ ਨੀ, ਆਪਣਾ ਭਰਾ, ਕੋਈ ਗੱਲ ਨਹੀਂ।
ਕੋਈ ਉਹ ਵੀ।
ਲੜਨ ਰਾਤ ਆਵੇ ਤੇ ਵਿਛੜਨ ਰਾਤ ਨਾ ਆਵੇ ਹੈਂ। ਨਿੱਕੀਆਂ ਮੋਟੀਆਂ ਪਾਰਟੀਆਂ 'ਚ ਹੋ ਜਾਂਦੀਆਂ ਤੇ ਪਰਿਵਾਰਾਂ ਵਿੱਚ ਹੋ ਜਾਂਦੀਆਂ ਨੇ। ਉਹ ਭਰਾ ਤੇ ਨੇ ਭਰਾ ਰਹਿਣਾ ਆ। ਇਹ ਸਤਿਕਾਰਯੋਗ ਨੇ, ਚਲੋ ਸਾਡੀ ਸਿਫਤ ਕਰਨ ਦੇ ਨੇ, ਇਹ ਪਰਿਵਾਰ ਖੁਦ ਚੰਗਾ ਹੈ।
ਮੁਹੱਲੇ ਵਿੱਚ ਹੋਰ ਵੀ ਜੁਆਇਨਿੰਗਸ ਕਰਵਾਓਗੇ ਆਪਣੇ 'ਚ?
ਕਰਾਵਾਂਗੇ ਜੀ, ਹਾਂ, ਜੈਨ ਅੱਜ ਹੀ ਹੋ ਜਾਣੀ ਸੀ।
ਜਿਵੇਂ ਆਂਢ ਗੁਆਂਢ ਤੁਹਾਡੇ ਹੋਰ ਵੀ ਘਰ ਹੈਗੇ।
ਤੁਹਾਨੂੰ ਦੱਸਿਆ ਵੀ ਕੋਈ ਦੁਨੀਆ ਲੋਕਾਂ ਨੂੰ ਸਿਆਣੇ ਹੋ ਗਏ ਨੇ। ਫਿਰ ਮੈਂ ਵੀ ਉਹ ਗੱਲ ਨੂੰ ਸਮਝਿਆ ਵੀ ਯਾਰ ਜੇ ਤੁਹਾਡਾ ਕੋਈ ਕੰਮ ਹੁੰਦਿਆ ਨਾ ਤੇ ਕਰਾ ਲਓ 6 ਮਹੀਨੇ ਸਾਲ। ਜੇ ਸਰਕਾਰ ਹੁੰਦੀ ਹੈ ਨਾ, ਠੀਕ ਹੈ ਨਾ, ਸਾਡੇ ਕੋਲ ਪਾਵਰ ਨਹੀਂ ਹੈਗੀ, ਤੇ ਮੈਂ ਤੁਸੀਂ ਕਰਾ ਲਓ, ਕੋਈ ਗੱਲ ਨਹੀਂ ਆ।
ਤੇ
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.